ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਮੰਡੀ ਬਰੀ ਵਾਲਾ ਦੇ ਵਿੱਚੋਂ ਕਵਰ ਕਰ ਰਹੇ ਹਾਂ ਦੋਸਤੋ, ਪਿੰਡ ਦੇ ਵਿੱਚੋਂ ਦੋਸਤੋ। ਤੇ ਬਾਈ ਕੋਲੇ ਦੋਸਤੋ ਬਹੁਤ ਸੋਹਣੀ ਜਰਸੀ ਆ ਦੋਸਤੋ, ਪੰਜਾਬ ਵਾਲੀ, ਥੋੜਾ ਜਿਹਾ ਦੋਸਤੋ ਕ੍ਰਾਸ ਅੰਗ ਆ। ਤੇ ਥਣ ਹਵਾਨੇ ਦੀ ਗੱਲ ਕਰ ਲਈਏ ਦੋਸਤੋ, ਬਹੁਤ ਸੋਹਣਾ। ਤੇ ਡਿਟੇਲ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਸੁਖਰਾਜ ਡੇਅਰੀ ਫਾਰਮ ਚੈਨਲ ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈਨੇ ਆ। ਆਓ ਬਾਈ ਜੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਬਾਈ ਜੀ?
ਬਹੁਤ ਵਧੀਆ ਭਰਾ।
ਠੀਕ ਆ, ਨਾਂ ਦੱਸੀ ਭਰਾ।
ਨਾਂ ਆਪਣਾ ਬੂਟਾ ਸਿੰਘ ਹੈ ਜੀ।
ਬੂਟਾ ਸਿੰਘ, ਠੀਕ ਆ। ਬਾਈ ਬੂਟੇ, ਨੰਬਰ ਵੀ ਦੱਸ ਦੀ ਇੱਕ ਵਾਰੀ।
ਨੰਬਰ ਹੈਗਾ ਵੀਰੇ ਆਪਣਾ 79865 ਤੇ 90600।
ਠੀਕ ਆ। ਠੀਕ ਆ ਬਾਈ, ਆਪਾਂ ਨੂੰ ਬਰੀ ਵਾਲਾ ਪਿੰਡ ਪੈ ਜਾਂਦਾ?
ਬਰੀ ਵਾਲਾ ਪਿੰਡ ਪੈ ਜਾਂਦਾ ਵੀਰੇ। ਕੋਟਕਪੂਰਾ ਤੋਂ ਜਦੋਂ ਆਪਾਂ ਮੁਕਤਸਰ ਨੂੰ ਜਾਂਦੇ ਆ, ਰੋਡ ਦੇ ਉੱਪਰ ਮੇਨ ਬਰੀ ਵਾਲਾ ਮੰਡੀ ਆਉਂਦੀ ਆ।
ਠੀਕ ਆ।
ਤੇ ਮੰਡੀ ਪਿੰਡ ਇਕੱਠੇ ਹੀ ਆ।
ਠੀਕ ਆ ਬਾਈ।
ਕੋਟਕਪੂਰਾ ਤੋਂ ਵੀ ਉਨੀ ਵਾਟ ਆ ਤੇ ਮੁਕਤਸਰ ਸਾਹਿਬ ਤੋਂ ਵੀ ਉਨੀ ਵਾਟ।
ਠੀਕ ਆ ਬਾਈ, ਜਰਸੀ ਦੀ ਗੱਲ ਕਰ ਲਈਏ, ਆਪਣੇ ਘਰ ਦੀ ਆ?
ਹਾਂ ਬਾਈ, ਆਪਣੇ ਘਰ ਦੀ ਜਰਸੀ ਆ ਇਹ।
ਠੀਕ ਆ।
ਤੇ ਇਹ ਆਪ ਤਾਂ ਹੈਗੀ ਆ ਵੀਰੇ 40 138 ਦੀ।
40 138 ਦੀ ਆ।
ਡੈਨਮਾਰਕ ਦਾ।
ਡੈਨਮਾਰਕ ਦੇ।
ਤੇ ਤੀਜੀ ਜਨਰੇਸ਼ਨ ਮੰਨ ਕੇ ਚੱਲ ਗਏ ਆਪਾਂ ਆਪਦੀ ਆ ਵੀਰੇ।
ਠੀਕ ਆ।
ਤੇ ਗਾਂ ਆਪਣੇ ਕੋਲੇ ਇਹਨਾਂ ਦੀ ਬੱਚੇ ਵੀ ਖੜੇ ਆ ਜਿਹੜੇ ਚੌਥੀ ਤੇ ਪੰਜਵੀਂ, ਹਾਂ, ਚੌਥੀ ਤੇ ਪੰਜਵੀਂ ਜਨਰੇਸ਼ਨ ਵੀ ਖੜੀ ਆ।
ਜਾਣੀ ਕਿ ਆਪਣੀ ਕੋਲੇ ਤੀਜੀ ਪੀੜ੍ਹੀ ਹੋ ਗਈ ਇਹਨਾਂ ਦੀ। ਠੀਕ ਠੀਕ ਆ।
ਤੇ ਕੱਦ ਬਾਈ ਜਿਵੇਂ ਆਪਾਂ ਕ੍ਰਾਸ ਪਣ ਕਹਿ ਲਈਏ, 20% ਹੀ ਕ੍ਰਾਸ ਆ ਵੀਰੇ, 80% ਜਿਹੜੇ ਕਰੈਕਟਰ ਆ ਯਾਨੀ ਕਿ ਪੂਰੇ ਉਹ ਆ ਦੁੱਧ ਵਾਲੇ ਪਾਸੋਂ ਵੀ ਤੇ ਜੇ ਆਪਾਂ ਫੈਂਟ ਵਾਲੇ ਪਾਸੇ ਵੀ ਚੱਲੀਏ ਤਾਂ।
ਠੀਕ ਆ। ਠੀਕ ਆ।
ਹਾਂਜੀ।
ਤੇ ਕਿੰਨਵਾਂ ਸੂਆ ਸੂਈ ਹੈ ਬਈ ਇਹ?
ਵੀਰੇ ਇਹਨੇ ਚੌਥਾ ਸੂਆ ਸੂਣਾ ਹੁਣ ਆਪਣੇ ਕੋਲੇ।
ਸੂਣਾ ਚੌਥਾ ਸੂਆ ਸੂਣਾ।
ਹਾਂ, ਤੇ ਜਿਹੜਾ ਇਹਦੇ ਟੀਕਾ ਲੱਗਿਆ ਹੋਇਆ ਉਹ ABS ਦਾ ਜੈਕ ਲੱਗਿਆ ਹੋਇਆ ਇਹਦੇ ਇਸ ਟਾਈਮ, ਜੀ ਜੈਕ ਸੀਮਨ ਲੱਗਿਆ ਹੋਇਆ।
ਠੀਕ ਆ। ਠੀਕ ਆ। ABS ਦਾ ਜੈਕ ਸੀਮਨ ਲੱਗਿਆ ਹੋਇਆ। ਠੀਕ ਆ। ਕਿੰਨਾ ਦੁੱਧ ਪਾ ਦਿੰਦੀ ਹੈ ਬਈ ਇਹ?
ਵੀਰੇ 25 ਲੀਟਰ ਦੁੱਧ ਆਪਾਂ ਨੂੰ ਚਵਾਇਆ ਹੋਇਆ ਇਹਨੇ ਤੇ ਇਹ ਹੱਥੀ ਚੋਇਆ।
25 ਲੀਟਰ ਜਿਹੜਾ ਆਪਾਂ ਹੱਥੀ ਚੋਇਆ ਹੋਇਆ।
ਐਕਟੀ ਉਮੀਦ ਆ ਪਲੱਸ ਜਾਣ ਦੀ, ਉਹ ਅਗਲੇ ਦੀ ਆ ਕਿਸਮਤ।
ਠੀਕ ਹੈ। ਠੀਕ ਠੀਕ, ਸਹੀ ਗੱਲ ਆ, ਸਹੀ ਗੱਲ ਆ।
ਹਵਾਨਾ ਤੇ ਤੁਹਾਨੂੰ ਦੱਸ ਹੀ ਰਿਹਾ, ਉਹ ਤਾਂ ਦੇਖਣ ਵਾਲਾ ਬੰਦਾ ਵੈਸੇ ਹੀ ਜੱਜ ਕਰ ਲੂਗਾ।
ਲਓ ਵੀ ਸੱਜਣੋ, ਸੋਹਣੇ ਕੱਦ ਕਾਠ ਵਾਲੀ ਜਰਸੀ ਆ। ਬਾਈ ਦੀ ਗੱਲ ਸਹੀ ਹੈ ਦੋਸਤੋ, 20% ਹੈ ਕ੍ਰਾਸ ਪਾਨ ਜ਼ਰੂਰ ਹੈਗਾ। ਤੇ ਥਣ ਹਵਾਨੇ ਦੀ ਗੱਲ ਕਰੀਏ ਦੋਸਤੋ, ਬਹੁਤ ਸਾਫ ਸੁਥਰਾ ਵੇਖ ਸਕਦੇ ਆ। ਫੇਸ ਬਿਊਟੀ ਇੰਨੀ ਨਿਗਾਹ ਮਾਰ ਲਓ ਦੋਸਤੋ, ਬਹੁਤ ਚੰਗੀ ਫੇਸ ਬਿਊਟੀ ਆ। ਹਵਾਨੇ ਦੀ ਜੱਜਮੈਂਟ ਤੁਹਾਨੂੰ ਨੇੜੇ ਹੋ ਕੇ ਕਰਵਾ ਦਿੰਦੇ ਆ ਦੋਸਤੋ। ਵੇਖ ਸਕਦੇ ਆ, ਬਹੁਤ ਸੋਹਣਾ ਦੋਸਤੋ ਹਵਾਨਾ ਤਿਆਰ ਕੀਤਾ ਹੋਇਆ। ਤੇ ਹਵਾਨੇ ਉੱਤੇ ਨਾੜਾਂ ਵੇਖ ਸਕਦੇ ਹੋ ਦੋਸਤੋ, ਗੈਪ ਸਾਈਜ਼ ਬਹੁਤ ਆ। ਬਾਈ ਦਿਨ ਕਿੰਨੇ ਲੈ ਜੂਗੀ ਇਹ?
ਦਿਨ ਦੋ ਲੈ ਜੂਗੀ ਵੀਰੇ।
ਹਜੇ 2 ਦਿਨ ਸੂਣ ਦੇ ਵਿੱਚ ਬਾਕੀ ਆ।
ਹਾਂਜੀ।
ਲਓ ਵੀ ਸੱਜਣੋ, ਤਿਆਰੀ ਬਹੁਤ ਸੋਹਣੀ ਆ, ਕਿਉਂਕਿ ਹਜੇ 2 ਦਿਨ ਬਾਈ ਦੇ ਦੱਸਣ ਮੁਤਾਬਕ ਹਜੇ ਬਾਕੀ ਆ। ਵੇਖ ਸਕਦੇ ਆ ਮਗਰਲੇ ਪਾਸੇ ਹਵਾਨਾ ਬਹੁਤ ਸੋਹਣਾ ਤਿਆਰ ਕੀਤਾ ਹੋਇਆ, ਗੈਪ ਗੂਪ ਬਹੁਤ ਸੋਹਣਾ ਦੋਸਤੋ।
ਇੱਥੇ ਆ ਕੇ ਵੇਖੋਗੇ ਤਾਂ ਦੋਸਤੋ ਜ਼ਰੂਰ ਪਸੰਦ ਆਊਗੀ। ਬਹੁਤ ਵੱਡਾ ਹਵਾਨਾ ਵੇਖ ਸਕਦੇ ਆ। ਤੇ ਬੱਚਿਆਂ ਦੀ ਗੱਲ ਕਰ ਲਈਏ ਦੋਸਤੋ, ਬੱਚੇ ਵੀ ਨਗੀਨੇ ਹੀ ਪਾਉਂਦੀ ਆ ਦੋਸਤੋ, ਬਾਈ ਕੋਲੇ ਖੜੇ ਆ। ਫੇਰ ਤੁਹਾਨੂੰ ਤੋਰ ਕੇ ਹੀ ਵਿਖਾਵਾਂਗੇ। ਇਹ ਵੱਛੀ ਬਈ ਇਹਦੀ ਆ?
ਇਹ ਪਿਛਲੇ ਸੂਏ ਦੀ ਵੱਛੀ ਆ ਬਾਈ ਆਪਣੇ ਕੋਲੇ।
ਪਿਛਲੇ ਸੂਏ ਦੀ ਆ।
ਹਾਂ,
ਠੀਕ ਆ। ਕਿੰਨੀ ਉਮਰ ਹੋ ਗਈ ਬਈ ਇਹਦੀ ਵੱਛੀ ਦੀ?
ਇਹਦੀ ਉਮਰ ਅੱਜ ਹੋ ਗਈ
ਕਿੰਨੀ?
12 ਮਹੀਨੇ ਤੋਂ ਥੋੜੀ ਜਿਹੀ ਉੱਪਰ ਆਈ ਇਹ।
12 ਮਹੀਨਿਆਂ ਤੋਂ।
ਹਾਂਜੀ, AI ਇਹਦੀ ਹੋ ਚੁੱਕੀ ਆ।
ਠੀਕ ਆ। AI ਹੋ ਗਈ।
ਹਾਂਜੀ,
ਠੀਕ ਆ। ਇਹ ਕਿਹੜੇ ਸੀਮਨ ਦੀ ਹੈ ਬਾਈ?
ਇਹ ਹੈਗੀ ਆ ਜੀ ਆਪਣੀ ਜੈ ਕੁਮਾਰ ਦੀ ਜੀ।
ਜੈਕ ਮਾਰ ਦੀ।
ਹਾਂਜੀ,
ਠੀਕ ਆ। ਲਓ ਵੀ ਸੱਜਣੋ, ਵੱਛੀ ਇਹਦੀ ਵੇਖ ਲਓ, ਨਗੀਨਾ ਹੀ ਆ, ਬੱਚੇ ਬਹੁਤ ਸੋਹਣੇ ਪੈਦਾ ਕਰਦੀ ਆ। ਅੱਗੇ ਵੀ ਦੋਸਤੋ ਬਹੁਤ ਚੰਗਾ ਸੀਮਨ ਲੱਗਿਆ, ਪੂਰੇ ਰਿਕਾਰਡ ਵਾਲਾ।
ਉਹ ਅੰਦਰ ਖੜੀ ਆ ਆਪਣੇ ਕੋਲੇ, ਉਹ ਇਹਦਾ ਇਦੋਂ ਪਿਛਲਾ ਸੂਆ ਸੀਗਾ ਜੀ।
ਠੀਕ ਆ।
ਹਾਂਜੀ, ਇਹ ਵੱਛੀ ਇਹ ਉਦੋਂ ਪਿਛਲੇ ਸੂਏ ਦੀ।
ਇਹ ਵੱਛੀ। ਠੀਕ, ਇਹ ਉਦੋਂ ਪਿਛਲੇ ਸੂਏ ਦੀ। ਲਓ ਵੀ ਸੱਜਣੋ, ਬਾਈ ਦੇ ਪਸ਼ੂ ਸਾਰੇ ਹੀ ਚੰਗੇ ਆ ਦੋਸਤੋ, ਵੇਖ ਸਕਦੇ ਆ, ਇੱਕ ਤੋਂ ਇੱਕ ਚੜ੍ਹਦੇ ਤੋਂ ਚੜ੍ਹਦਾ ਦੋਸਤੋ। ਸ਼ੌਂਕ ਆ ਬਾਈ ਨੂੰ ਤੇ ਇਸੇ ਕਰਕੇ ਦੋਸਤੋ ਘਰੇ ਚੰਗੀ ਬਰੀਡ ਤਿਆਰ ਕੀਤੀ ਹੋਈ ਆ। ਤੇ ਵੈੜ ਤੁਹਾਨੂੰ ਦੋਸਤੋ ਬਾਈ ਨੇ ਜਿਹੜੀ ਸੇਲ ਕਰਨੀ ਹੈ ਤੋਰ ਕੇ ਵਿਖਾਉਣੇ ਆ। ਲੈ ਵੀ ਖੋਲ ਲਈ, ਮਾੜਾ ਜਿਹਾ ਗੇੜਾ ਕਢਵਾ ਦਈਏ। ਹਵਾਨੇ ਦੀ ਜੱਜਮੈਂਟ ਲਾ ਲਿਓ ਜੀ, ਪੂਰੇ ਵੱਡੇ ਕੱਦ ਕਾਠ ਵਾਲੀ ਆ ਦੋਸਤੋ, ਜੇ ਆਪਾਂ ਕਹੀਏ ਛੋਟੇ ਕੱਦ ਕਾਠ ਵਾਲੀ ਨਹੀਂ, ਕਿਉਂਕਿ ਪੰਜਾਬ ਦੇ ਵਿੱਚ ਆ ਦੋਸਤੋ। ਥੋੜਾ ਜਿਹਾ ਕ੍ਰਾਸ ਪਾਨ ਜ਼ਰੂਰ ਆ ਤੇ ਕੱਦ ਕਾਠ ਪੂਰਾ ਵੱਡਾ ਦੋਸਤੋ। ਹਵਾਨਾ ਬਹੁਤ ਸੋਹਣਾ ਤਿਆਰ ਕੀਤਾ ਹੋਇਆ। ਇੱਥੇ ਆਓਗੇ ਤਾਂ ਤੁਹਾਨੂੰ ਜ਼ਰੂਰ ਪਸੰਦ ਆਊਗੀ।
ਨਾ
ਦੇਖ ਸਕਦੇ ਹੋ ਦੋਸਤੋ, ਬਾਈ ਦਾ ਦੋਸਤੋ ਅੱਡ ਹੀ ਬਣਿਆ ਹੋਇਆ ਪਸ਼ੂ ਵਾਲਾ ਸੈਟਅਪ, ਤੇ ਇਸੇ ਕਰਕੇ ਪਸ਼ੂ ਬਾਹਰ ਨਹੀਂ ਕੱਢੇਗੇ, ਬਾਹਰ ਤੋਰ ਕੇ ਵੀ ਨਹੀਂ ਵਿਖਾਉਂਦੇ ਬਾਈ ਜਾਂਦਾ ਵੀ ਬਾਹਰ ਨਿਕਲਦੇ ਨਹੀਂਗੇ। ਕੋਸ਼ਿਸ਼ ਕਰਿਓ ਜੀ ਦੋਸਤੋ, ਥੋੜਾ ਤੋਰ ਕੇ ਹੀ ਵਿਖਾਵਾਂਗੇ, ਕਿਉਂਕਿ ਕਈ ਪਸ਼ੂ ਤਿਲਕਣ ਦਾ ਵੀ ਡਰ ਹੁੰਦਾ।
ਨਹੀਂ।
ਲੈ ਵੀ ਲੈ ਚੱਲੀ।
ਹਾਂਜੀ,
ਹਵਾਨਾ ਬਹੁਤ ਸੋਹਣਾ ਦੋਸਤੋ ਤਿਆਰ ਕੀਤਾ ਹੋਇਆ। ਬਾਕੀ ਦੋਸਤੋ 5-4 ਦਿਨ ਨਾਲ ਜਾਂਦੀ ਆ ਤਾਂ ਹਵਾਨਾ ਹੋਰ ਵੀ ਸੋਹਣਾ ਬਣਾਉਣਾ ਦੋਸਤੋ। ਲੈ ਚਲੋ ਬਈ, ਦੇਖ ਸਕਦੇ ਹੋ ਬਹੁਤ ਸੋਹਣਾ ਦੋਸਤੋ ਹਵਾਨਾ ਤਿਆਰ ਕੀਤਾ। ਬਈ ਰੇਟ ਕੀ ਕਰਾਂਗੇ ਇਹਦਾ?
ਰੇਟ ਵੀਰੇ ਆਪਣਾ ਲੈਣ ਦੇਣ ਵਾਲਾ ਹੀ ਹੋਊਗਾ। ਜਿਹੜੇ ਬੰਦਿਆਂ ਨੇ ਲੈਣੀ ਹੋਈ ਵੇਖ ਕੇ ਵੀਡੀਓ ਉਹੀ ਫੋਨ ਕਰਿਓ। ਲੱਖ ਰੁਪਈਆ ਡਿਮਾਂਡ ਆਪਣੀ।
ਠੀਕ ਆ।
ਤੇ ਜੇ ਆਪਾਂ ਕਹੀਏ ਵੀ ਟਾਈਮ ਪਾਸ ਵਾਲੇ ਨਾ ਹੀ ਫੋਨ ਕਰਿਓ, ਕਿਉਂਕਿ ਕਈ ਵਾਰੀ ਲੈਣ ਵਾਲਾ ਬੰਦਾ ਹੀ ਰਹਿ ਜਾਂਦਾ ਮੁੜ ਕੇ ਜਦੋਂ ਜ਼ਿਆਦਾ ਫੋਨ ਆਉਂਦਾ।
ਠੀਕ ਆ। ਠੀਕ ਆ।
ਤਸੱਲੀ ਨਾਲ ਵੀਡੀਓ ਦੇਖ ਲਓ, ਇੱਥੇ ਆ ਕੇ ਤਸੱਲੀ ਕਰ ਲਓ, ਕੋਈ ਉਹ ਜਿਹਾ ਇਸ਼ੂ ਨਹੀਂਗਾ।
ਠੀਕ। ਲਓ ਵੀ ਸੱਜਣੋ, ਬਾਈਆਂ ਦਾ ਤਸੱਲੀ ਨਾਲ ਵੀਡੀਓ ਵੇਖ ਕੇ ਫੇਰ ਫੋਨ ਲਾ ਲਿਓ ਜੇ, ਕਿਉਂਕਿ ਬਾਈਆਂ ਦਾ ਜੇ ਕੋਈ ਭਰਾ ਦੋਸਤੋ ਟਰਾਈਆਂ ਹੀ ਮਾਰਨੀਆਂ, ਉਹ ਬੇਸ਼ੱਕ ਫੋਨ ਨਾ ਲਾਇਓ, ਕਿਉਂਕਿ ਬਾਈ ਦੀ ਵੈੜ ਦੋਸਤੋ ਮਾਨ ਹੁੰਦਾ ਕੋਈ ਵੀ ਚੀਜ਼ ਘਰੇ ਤਿਆਰ ਕੀਤੀ ਆ, ਕਿਉਂਕਿ ਬਾਈ ਦੇ ਦੋਸਤੋ ਪਹਿਲੇ ਤੋਂ ਲੈ ਕੇ ਦੋਸਤੋ ਐਂਡ ਤਾਈਂ ਜੇ ਕਹੀਏ ਬਰੀਡ ਤੇ ਹੀ ਕੰਮ ਕੀਤਾ, ਹਰੇਕ ਸੀਮਨ ਦਾ ਦੋਸਤੋ ਪ੍ਰੋਪਰ ਰਿਕਾਰਡ ਹੈਗਾ।
ਤੇ ਇਸੇ ਕਰਕੇ ਦੋਸਤੋ ਬਾਈ ਨੂੰ ਮਾਣ ਆ। ਤੇ ਬਾਈ ਥੋੜਾ ਬਹੁਤਾ ਕੋਈ ਮਾਨਤਾਨ?
ਮਾਨਤਾਨ ਜ਼ਰੂਰ ਕਰਾਂਗੇ ਭਰਾ, ਕੋਈ ਗੱਲ ਨਹੀਂ, ਜਿਹੜਾ ਚੱਲ ਕੇ ਆਊਗਾ ਤਾਂ ਮਾਨਤਾਨ ਵੀ ਹੋਊਗਾ।
ਠੀਕ ਹੈ, ਠੀਕ ਹੈ।
ਕਹਿਣ ਦਾ ਮਤਲਬ ਇਹੀ ਆ ਵੀ ਜਿਹੜੇ ਬੰਦੇ ਨੇ ਲੈਣੀ ਹੋਵੇ ਉਹ ਨਾ ਰਹਿ ਜੇ ਫੋਨਾਂ ਦੇ ਚੱਕਰ 'ਚ, ਜਦੋਂ ਜ਼ਿਆਦਾ ਫੋਨ ਆਉਣ ਲੱਗ ਪੈਂਦੇ ਆ।
ਠੀਕ ਠੀਕ ਹੈ,
ਵੀ ਆਰਾਮਦਾਰ ਨਾਲ ਵੀਡੀਓ ਦੇਖ ਕੇ ਤਸੱਲੀ ਕਰਕੇ ਇੱਥੇ ਆ ਕੇ ਕਰ ਲਓ ਤਸੱਲੀ ਬਿਲਕੁਲ।
ਠੀਕ ਹੈ, ਠੀਕ ਹੈ। ਲਓ ਵੀ ਸੱਜਣੋ, ਬਾਈਆਂ ਦਾ ਕਾਹਲ ਕੋਈ ਨਹੀਂ ਗੀ, ਜਿਹਨੂੰ ਪਸੰਦ ਹੋਈ ਭਾਉਂਦੀ ਇੱਥੇ ਆ ਕੇ ਤਸੱਲੀ ਕਰ ਲਵੇ। ਕਈ ਵਾਰੀ ਐ ਹੁੰਦਾ ਵੀ ਲੋਕ ਹੋਰ ਹੀ ਟਰਾਈਆਂ ਵਾਲੀ ਜ਼ੋਰ ਲਾਈ ਜਾਂਦੇ ਆ, ਫੋਨ ਲਾਈ ਜਾਂਦੇ ਆ, ਤੇ ਜਿਹਨੇ ਲੈਣੀ ਹੁੰਦੀ ਉਹ ਰਹਿ ਹੀ ਜਾਂਦਾ। ਤੇ ਇਸੇ ਕਰਕੇ ਦੋਸਤੋ ਬਾਈ ਨੇ ਕਹਿਤਾ। ਤੇ ਬਾਈ ਦਾ ਪਿੰਡ ਹੈਗਾ ਦੋਸਤੋ ਬਰੀ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਪੈ ਜਾਂਦਾ ਦੋਸਤੋ, ਤੇ ਤਹਿਸੀਲ ਦੋਸਤੋ ਇਸ ਨੂੰ ਬਰੀ ਵਾਲੀ ਪੈਂਦੀ ਆ। ਬਾਈ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਓ ਜੀ। ਤੇ ਜੇ ਕਿਸੇ ਭਰਾ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ ਦੋਸਤੋ, ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਨਾਲ।